ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬਣਾਉਣ ਲੱਗੇ ਹਾਂ ਜੀ ਮੇਥੀ ਵਾਲੀ ਰੋਟੀ। ਆਪਾਂ ਮੇਥੀ ਲੈ ਲਈ ਇਹਦੇ ਲਈ। ਮੇਥੀ ਨੂੰ ਆਪਾਂ ਡੋਂਗ ਲਿਆ ਵਾ, ਮਤਲਬ ਕਿ ਜੋ ਪਾਰਟ ਮਤਲਬ ਪੱਕੇ ਪੱਕੇ ਸੀਗੇ ਉਹ ਆਪਾਂ ਉਤਾਰ ਲਏ ਆ। ਹੁਣ ਇਹਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰ ਲਾਂਗੇ। ਇਹ ਦੋ ਤਰੀਕੇ ਨਾਲ ਬਣ ਜਾਂਦੀ ਹੈ ਰੋਟੀ, ਮਤਲਬ ਕਈ ਤਰੀਕੇ ਨਾਲ ਬਣ ਜਾਂਦੀ ਹੈ ਮੇਥੀ ਵਾਲੀਆਂ ਰੋਟੀਆਂ। ਇਹਨੂੰ ਆਪਾਂ ਮਤਲਬ ਗ੍ਰਾਈਂਡ ਕਰਕੇ ਵੀ ਬਣਾ ਸਕਦੇ ਹਾਂ, ਜਿਵੇਂ ਇਹਦਾ ਪੇਸਟ ਬਣਾ ਕੇ ਵੀ ਆਪਾਂ ਆਟੇ ਦੇ ਵਿੱਚ ਪਾ ਸਕਦੇ ਹਾਂ, ਪਰ ਆਪਾਂ ਇਹਨੂੰ ਕੁੰਡੇ ਦੇ ਵਿੱਚ ਚੰਗੀ ਤਰ੍ਹਾਂ ਕੁੱਟ ਕੇ ਫੇਰ ਬਣਾਵਾਂਗੇ ਰੋਟੀ ਮੇਥੀ ਵਾਲੀ, ਕਿਉਂਕਿ ਉਹਦੇ ਨਾਲ ਫਲੇਵਰ ਵੀ ਆਊਗਾ, ਥੋੜਾ ਥੋੜਾ ਵਿੱਚ ਪਤਾ ਵੀ ਲੱਗੂਗਾ। ਜੇ ਆਪਾਂ ਪੇਸਟ ਪਾ ਕੇ ਬਣਾਉਣੇ ਆ, ਉਹਨਾਂ ਬਸ ਰੋਟੀ ਦਾ ਕਲਰ ਗ੍ਰੀਨ ਹੋ ਜਾਂਦਾ, ਇੰਨਾ ਫੀਲ ਜਿਹਾ ਨਹੀਂ ਹੁੰਦਾ ਗਾ। ਚਲੋ ਹੁਣ ਆਪਾਂ ਧੋਨੇ ਆ ਤੇ ਬਣਾਉਣੀ ਸ਼ੁਰੂ ਕਰਦੇ ਆ। ਇਸ ਤਰ੍ਹਾਂ ਕਰਕੇ ਆਪਾਂ ਕੁੰਡਾ ਲੈ ਲਿਆ, ਇਹਦੇ ਵਿੱਚ ਆਪਾਂ ਥੋੜੇ ਥੋੜੇ ਕਰਕੇ ਮੇਥੇ ਪਾਵਾਂਗੇ ਤੇ ਇਹਨਾਂ ਨੂੰ ਕੁੱਟ ਲਾਂਗੇ। ਇਸ ਤਰ੍ਹਾਂ ਹੀ ਕੁੱਟਣਾ। ਆਪਾਂ ਸਾਰੇ ਮੇਥੇ ਪਾ ਲੈਣੇ ਆ, ਇਹਨੂੰ ਕੁੱਟ ਲੈਣਾ। ਇਸ ਤਰ੍ਹਾਂ ਕਰਕੇ ਆਪਾਂ ਮੇਥੀ ਨੂੰ ਕੁੱਟ ਲਿਆ ਵਾ। ਹੁਣ ਆਪਾਂ ਪਿਆਜ਼ ਲੈ ਲਿਆ, ਇਹਨੂੰ ਮੋਟਾ ਮੋਟਾ ਕੱਟ ਲਿਆ ਸੀ, ਇਹਦੇ ਵਿੱਚ ਹੀ ਨਮਕ ਪਾ ਲਿਆ ਥੋੜਾ ਜਿਹਾ, ਤਾਂ ਕਿ ਪਿਆਜ਼ ਜਲਦੀ ਕੁੱਟੇ ਜਾਣ। ਹੁਣ ਵਿੱਚ ਹੀ ਆਪਾਂ ਪਿਆਜ਼ ਕੁੱਟ ਦੇਣਾ। ਹਰੀ ਮਿਰਚ ਦਾ ਆਪਾਂ ਪੇਸਟ ਬਣਾ ਕੇ ਰੱਖਿਆ ਵਾ। ਪਿਆਜ਼ ਕੁੱਟ ਲਾਂਗੇ। ਇਸ ਤਰ੍ਹਾਂ ਕਰਕੇ ਆਪਣਾ ਪਿਆਜ਼ ਵੀ ਕੁੱਟਿਆ ਗਿਆ। ਜ਼ਿਆਦਾ ਨਹੀਂ ਕੁੱਟਣਾ ਗਾ, ਥੋੜ੍ਹਾ ਥੋੜ੍ਹਾ ਵਿੱਚ ਆਉਂਦਾ ਰਹੇ, ਮਤਲਬ ਟੇਸਟ ਵੀ ਮੇਥੀ ਦਾ ਫੇਰ ਹੀ ਪਤਾ ਲੱਗੂ ਮੇਥੀ। ਹੁਣ ਆਪਾਂ ਇਹਨੂੰ ਲੈ ਜਾਂਦੇ ਹਾਂ। ਹੁਣ ਆਪਾਂ ਆਟਾ ਲੈ ਲਿਆ ਵਾ, ਇਹਦੇ ਵਿੱਚ ਆਪਾਂ ਮਸਾਲੇ ਐਡ ਕਰ ਦਾਂਗੇ ਜਿਹੜੇ ਜਿਹੜੇ ਪਾਉਣੇ ਆ। ਨਮਕ ਪਾਵਾਂਗੇ 2 ਚਮਚੇ ਨਮਕ ਦੇ, ਲਾਲ ਮਿਰਚ ਪਾਵਾਂਗੇ, ਕਿਉਂਕਿ ਆਪਾਂ ਹਰੀ ਮਿਰਚ ਵੀ ਪਾਵਾਂਗੇ, ਇਸ ਕਰਕੇ ਥੋੜ੍ਹੀ ਜਿਹੀ ਲਾਲ ਮਿਰਚ ਪਾਈ ਆ, ਥੋੜ੍ਹੀ ਜਿਹੀ ਆਪਾਂ ਹਲਦੀ ਪਾਈ ਆ। ਇਹ ਜ਼ਰੂਰੀ ਨਹੀਂ ਪਾਉਣੀ, ਸਕਿਪ ਵੀ ਕਰ ਸਕਦੇ ਹਾਂ। ਤੇ ਥੋੜ੍ਹਾ ਜਿਹਾ ਜੀਰਾ ਪਾ ਦਿੰਦੇ ਹਾਂ ਮਸਾਲੇ ਦੇ। ਹੁਣ ਇਹਨਾਂ ਨੂੰ ਮਿਲਾ ਲਾਂਗੇ। ਹੁਣ ਆਪਾਂ ਇਹਦੇ ਵਿੱਚ ਹਰੀ ਮਿਰਚ ਪਾ ਦਾਂਗੇ। ਇਹਨੂੰ ਆਪਾਂ ਪੀਸ ਲਿਆ ਸੀ ਤੇ ਨਾਲ ਹੀ ਆਪਾਂ ਜਿਹੜੇ ਮੇਥੇ ਕੁੱਟੇ ਸੀ ਇਹਨਾਂ ਨੂੰ ਪਾ ਦੇਣਾ। ਫਿਰ ਦੇਖਾਂਗੇ ਕਿੰਨਾ ਕੁ ਪਾਣੀ ਪੈਂਦਾ, ਉਸ ਹਿਸਾਬ ਨਾਲ ਆਪਾਂ ਇਹਦੇ ਵਿੱਚ ਪਾਣੀ ਪਾ ਦਾਂਗੇ। ਇਸ ਤਰ੍ਹਾਂ ਕਰਕੇ ਆਪਾਂ ਪਾਣੀ ਦੇ ਨਾਲ ਕੁੰਡਾ ਧੋ ਕੇ ਵਿੱਚ ਪਾ ਲਿਆ। ਹੁਣ ਮਿਲਾ ਲਾਂਗੇ ਇਹਨਾਂ ਨੂੰ, ਦੇਖ ਲਿਆ ਕਿੰਨਾ ਕੁ ਪਊਗਾ ਪਾਣੀ, ਉਸ ਹਿਸਾਬ ਨਾਲ ਫਿਰ ਪਾਣੀ ਨਾਲ ਆਟਾ ਗੁੰਨ ਲਾਂਗੇ। ਹੁਣ ਆਪਾਂ ਥੋੜ੍ਹਾ ਥੋੜ੍ਹਾ ਪਾਣੀ ਪਾ ਲਾਂਗੇ, ਜ਼ਿਆਦਾ ਪਾਣੀ ਪੈਣਾ ਨਹੀਂ, ਤੇ ਆਟਾ ਗੁੰਨ ਲਾਂਗੇ। ਇਸ ਤਰ੍ਹਾਂ ਕਰਕੇ ਆਪਣਾ ਆਟਾ ਗੁੱਝ ਗਿਆ ਤੇ ਹੁਣ ਆਪਾਂ ਰੋਟੀ ਬਣਾਵਾਂਗੇ। ਥੋੜ੍ਹਾ ਜਿਹਾ ਆਪਾਂ ਇੱਥੇ ਦੇਸੀ ਘਿਓ ਲਾ ਦਿੰਦੇ ਹਾਂ। ਥੋੜ੍ਹਾ ਜਿਹਾ ਮਤਲਬ ਲਾਈਟ ਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਲਾਈਟ ਬੈਕ ਸਾਈਡ ਕਰਕੇ। ਬਹੁਤ ਸੋਹਣੀ ਰੋਟੀ ਗ੍ਰੀਨ ਗ੍ਰੀਨ ਬਣੀ ਹੈ। ਇਹਨੂੰ ਚੰਗੀ ਤਰ੍ਹਾਂ ਦੇਸੀ ਘਿਓ ਦੇ ਨਾਲ ਮਤਲਬ ਲਾਓ ਰੋਟੀ ਨੂੰ, ਪੋਲੀ ਪੋਲੀ ਬਣ ਜਾਂਦੀ ਹੈ, ਪਰੌਂਠਾ ਬਣਾਉਣ ਦੀ ਲੋੜ ਹੀ ਨਹੀਂ ਪੈਂਦੀ। ਆਪਣੀ ਰੋਟੀ ਬਣ ਗਈ ਹੈ, ਇਹਨੂੰ ਉਤਾਰ ਦਾਂਗੇ, ਅਗਲੀ ਪਾ ਦਾਂਗੇ। ਨਾਲ ਦੀ ਨਾਲ ਘਿਓ ਲਾਈ ਚੱਲੋ, ਉਨੀਆਂ ਹੀ ਸੌਫਟ ਪੋਲੀਆਂ ਪੋਲੀਆਂ ਬਣ ਜਾਂਦੀਆਂ ਰੋਟੀਆਂ, ਪਰਾਂਠਾ ਲਾਉਣ ਦੀ ਲੋੜ ਹੀ ਨਹੀਂ ਪੈਂਦੀ ਗੀ। ਮਜ਼ੇਦਾਰ ਰੋਟੀਆਂ ਬਣ ਕੇ ਤਿਆਰ ਹੋ ਜਾਂਦੀਆਂ, ਵੈਸੇ ਵੀ ਹੈਲਦੀ ਹੁੰਦੀ ਆਪਣੇ ਲਈ। ਪਾਲਕ ਵੀ ਪਾ ਸਕਦੇ ਹਾਂ, ਮੇਥੀ ਵੀ ਪਾ ਸਕਦੇ ਹਾਂ। ਹੁਣ ਆਪਾਂ ਅਗਲੀ ਪਾ ਲਾਂਗੇ।
ਇਹਨਾਂ ਨੂੰ ਦੋਨੇ ਪਾਸਿਆਂ ਤੋਂ ਵੀ ਚੋਪੜ ਸਕਦੇ ਹਾਂ, ਇੱਕ ਪਾਸੇ ਤੋਂ ਵੀ ਚੋਪੜ ਸਕਦੇ ਹਾਂ, ਆਪਣੀ ਇੱਛਾ ਮੁਤਾਬਕ ਕੁਝ ਵੀ ਕਰ ਸਕਦੇ ਹਾਂ। ਇਸ ਤਰ੍ਹਾਂ ਕਰਕੇ ਗ੍ਰੀਨ ਗ੍ਰੀਨ ਕਲਰ ਦੀਆਂ ਰੋਟੀਆਂ ਬਣ ਕੇ ਆਪਣੀਆਂ ਰੈਡੀ ਹੋ ਗਈਆਂ। ਜਿਵੇਂ ਸਾਰੀਆਂ ਰੋਟੀਆਂ ਲੱਥ ਗਈਆਂ ਮੇਥੇ ਵਾਲੀ। ਇਸ ਤਰ੍ਹਾਂ ਕਰਕੇ ਆਪਣੀਆਂ ਰੋਟੀਆਂ ਬਣ ਕੇ ਹੋ ਗਈਆਂ ਰੈਡੀ। ਦੇਖੋ, ਇਹਨੂੰ ਦਹੀਂ ਨਾਲ ਆਪਾਂ ਅਚਾਰ ਲਵਾਂਗੇ ਤੇ ਲੱਸੀ ਦੇ ਨਾਲ ਬੜੇ ਮਜ਼ੇ ਨਾਲ ਸਿਆਲਾਂ ਦੇ ਵਿੱਚ ਹੈਲਦੀ ਰੋਟੀ ਬਣ ਕੇ ਤਿਆਰ ਹੋ ਗਈ। ਤੁਸੀਂ ਵੀ ਖਾ ਸਕਦੇ ਹੋ। ਇਸ ਤਰ੍ਹਾਂ ਆਪਣੀ ਰੋਟੀ ਬਣ ਕੇ ਤਿਆਰ ਹੋ ਗਈ ਜੀ, ਗ੍ਰੀਨ ਗ੍ਰੀਨ। ਇਸ ਤਰ੍ਹਾਂ ਕਰਕੇ ਮੇਥੀ ਵਾਲੀ ਰੋਟੀ ਬਣ ਕੇ ਤਿਆਰ ਹੋ ਗਈ। ਇਹਦੇ ਨਾਲ ਲੈ ਲਿਆ ਆਪਾਂ ਅਚਾਰ ਨਿੰਬੂ ਵਾਲਾ, ਹਰੀ ਮਿਰਚ ਕੁਝ ਵੀ ਲੈ ਸਕਦੇ ਹੋ, ਸੈਲਡ ਵੀ ਨਾਲ ਲੈ ਸਕਦੇ ਹੋ, ਤੁਹਾਡੀ ਇੱਛਾ। ਨਾਲ ਦਹੀਂ ਲੈ ਲਈ ਆ, ਨਾਲ ਆਪਾਂ ਮੱਖਣ ਰੱਖ ਲਿਆ। ਇਸ ਤਰ੍ਹਾਂ ਕਰਕੇ ਆਪਣੀ ਰੋਟੀ ਬਣ ਕੇ ਹੋ ਗਈ ਰੈਡੀ ਜੀ ਮੇਥੀ ਵਾਲੀ। ਇਹ ਬੜੀ ਆਸਾਨੀ ਨਾਲ ਬਣ ਜਾਂਦੀ ਹੈ। ਉਹਨੂੰ ਤੁਸੀਂ ਵੀ ਘਰ ਦੇ ਵਿੱਚ ਬਣਾ ਕੇ ਖਾ ਸਕਦੇ ਹੋ ਤੇ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ ਕਿ ਕਿਸ ਤਰ੍ਹਾਂ ਦੀ ਬਣੀ। ਬਣਦੀ ਤਾਂ ਹੈ ਹੀ ਘਰੇ ਆ, ਪਰ ਸਰਦੀਆਂ ਦੇ ਵਿੱਚ ਤਾਂ ਇੱਕ ਤੋਹਫਾ ਹੀ ਹੁੰਦਾ ਇਹ ਗ੍ਰੀਨ ਵਾਲੀ, ਮਤਲਬ ਕਿ ਕੋਈ ਜਿਵੇਂ ਮੇਥੀ ਹੋ ਗਈ, ਪਾਲਕ ਹੋ ਗਈ। ਜੇ ਤੁਹਾਨੂੰ ਸਾਡੀ ਵੀਡੀਓਜ਼ ਵਧੀਆ ਲੱਗਦੀ ਤਾਂ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕਰਿਆ ਕਰੋ ਐਂਡ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Thank you ਜੀ, ਧੰਨਵਾਦ।